ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਇਟਲੀ ਗਏ amritsar ਦੇ ਪਿੰਡ ਬੌਲੀਆਂ ਦੇ 28 ਸਾਲਾ ਨੌਜਵਾਨ ਸੁਖਜਿੰਦਰ ਸਿੰਘ ਦੀ ਪਿਛਲੇ ਦਿਨੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮ੍ਰਿਤਕ ਸੁਖਜਿੰਦਰ ਦੇ ਪਰਿਵਾਰ ਨੂੰ ਮਿਲਣ ਤਾਂ ਗਏ, ਪਰ ਜੋ ਇਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਜੋ ਵੀਡੀਓ ਵਾਇਰਲ ਹੁੰਦੀ ਪਈ ਹੈ, ਉਸਨੇ ਕਈ ਨਵੇਂ ਸਵਾਲ ਖੜੇ ਕਰ ਦਿੱਤੇ ਹੈ। ਇੱਕ ਪਾਸੇ ਇਹ ਪਰਿਵਾਰ ਜ਼ਾਰੋ-ਜ਼ਾਰ ਰੋਂਦਾ ਪਿਆ ਏ, ਜਿਨ੍ਹਾਂ ਦਾ ਪੁੱਤ ਇਟਲੀ ਦੇ ਵਿੱਚ ਕੁਝ ਕਰਨ ਦੇ ਲਈ ਪਰਿਵਾਰ ਦੀ ਰੋਜ਼ੀ ਰੋਟੀ ਨੂੰ ਕਮਾਉਣ ਦੇ ਲਈ ਗਿਆ ਸੀ, ਪਰ ਉੱਥੋਂ ਹੁਣ ਪਰਿਵਾਰ ਵਾਲੇ ਭਾਰਤ ਸਰਕਾਰ ਨੂੰ ਦੇਹ ਨੂੰ ਲਿਆਉਣ ਦੇ ਲਈ ਮਿੰਨਤਾਂ ਕਰਦੇ ਪਏ ਹੈ ਤੇ ਇਹ ਦੇਖੋ ਕਿਵੇਂ ਗਲ ਲੱਗ ਕੇ ਰੋਇਆ ਜਾ ਰਿਹਾ ਹੈ। ਇਸ ਮੌਕੇ ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਹੈ ਕਿ ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਸੁਖਜਿੰਦਰ ਸਿੰਘ ਵਿਦੇਸ਼ ਗਿਆ ਸੀ, ਜਿੱਥੇ ਉਸ ਦੀ ਮੌਤ ਹੋ ਗਈ ਹੈ ਅਤੇ ਉਸ ਦੀ ਦੇਹ ਨੂੰ ਭਾਰਤ ਲਿਆਉਣ ਲਈ ਯਤਨ ਕੀਤੇ ਜਾਣਗੇ।
ਸਾਡਾ ਇੱਕ ਨੌਜਵਾਨ ਸੁਖਜਿੰਦਰ ਸਿੰਘ ਇਟਲੀ ਦੇ ਵਿੱਚ ਗਿਆ ਸੀਗਾ, 5.25 ਸਾਲ ਹੋ ਗਏ। ਉਹਦੀ ਹਾਰਟ ਅਟੈਕ ਦੇ ਨਾਲ ਜਿਹੜੀ ਉਹ ਡੈਥ ਹੋ ਗਈ। ਔਰ ਮੈਂ ਅਫਸੋਸ ਕਰਨ ਆਇਆ ਸੀ ਪਰਿਵਾਰ ਦੇ ਨਾਲ, ਔਰ ਨਾਲ ਪਰਿਵਾਰ ਨੇ, ਕਿਉਂਕਿ ਬਹੁਤ ਪੈਸੇ ਲੱਗਦੇ ਆ ਬਾਹਰੋਂ ਡੈੱਡ ਬਾਡੀ ਲਿਆਉਣ ਲਈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਸਰਕਾਰ ਦੇ ਵੱਲੋਂ ਕਿ ਆਪਾਂ ਮਤਲਬ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਲਿਆ ਕੇ ਦਈਏ। ਇੱਕ ਟਾਈਮ ਤੇ ਲੱਗਦਾ, ਥੋੜ੍ਹਾ ਲੱਗੂਗਾ 1-2 ਵੀਕ, ਪਰ ਆਪਾਂ ਜਿੰਨੇ ਆ ਸਰਕਾਰ ਵੱਲੋਂ ਪੂਰੀ ਮਦਦ ਜਿਹੜੀ ਆ ਪਰਿਵਾਰ ਦੀ ਕਰਾਂਗੇ। ਕੱਲਾ ਕੱਲਾ ਬੇਟਾ ਸੀ ਇਹਨਾਂ ਦਾ, 3 ਬੇਟੀਆਂ ਸੀਗੀਆਂ। ਬਹੁਤ ਨੁਕਸਾਨ ਹੋਇਆ ਘਰ ਦਾ, ਬਹੁਤ ਮਾੜੀ ਗੱਲ ਹੋਈ ਹੈ। ਤੇ ਮੈਂ ਤਾਂ ਬਸ ਅਫਸੋਸ ਕਰਨ ਆਇਆ ਤੇ ਕਹਿਣ ਆਇਆ ਕਿ ਸਰਕਾਰ ਤੁਹਾਡੇ ਨਾਲ ਹੈ, ਆਪਾਂ ਨਾਲ ਆ ਪਰਿਵਾਰ ਦੇ, ਜਿੰਨੇ ਜੋਗੇ ਪੂਰੀ ਮਦਦ ਕਰਾਂਗੇ।
ਪਰਿਵਾਰ ਦੀ ਹਾਲਤ ਕਾਫੀ ਮਾੜੀ ਸੀ ਤੇ ਤੁਸੀਂ
ਹਾਂ, ਨਹੀਂ, ਦੇਖੋ ਬਾਹਰ ਜਦੋਂ ਬੰਦਾ ਜਾਂਦਾ ਘਰ ਦੀ ਆਰਥਿਕ ਤੰਗੀ ਕਰਕੇ ਜਾਂਦਾ। ਘਰ ਦੀ ਆਰਥਿਕ ਤੰਗੀ ਜਿਹੜੀ ਆ ਉਹਦੀ ਪੂਰਤੀ ਵਾਸਤੇ ਅਸੀਂ ਬਾਹਰ ਜਾਂਦੇ ਹਾਂ। ਇਸ ਕਰਕੇ ਮਤਲਬ ਜਦੋਂ ਆਪਾਂ ਬਾਹਰ ਜਾਂਦੇ ਹਾਂ, ਬਾਹਰ ਦੀਆਂ ਆਪਣੀਆਂ ਇੱਕ ਸਮੱਸਿਆਵਾਂ, ਪਰਦੇਸਾਂ ਵਿੱਚ ਜਾ ਕੇ ਬੰਦੇ ਦੀ ਜਦੋਂ ਮੌਤ ਹੁੰਦੀ ਆ, ਫਿਰ ਘਰਦਿਆਂ ਲਈ ਵਿਚਾਰਿਆਂ ਲਈ ਇਹ ਔਖਾ ਹੋ ਜਾਂਦਾ। ਪਹਿਲਾਂ ਤਾਂ ਜ਼ੋਰ ਲੱਗ ਜਾਂਦਾ, ਆਪਾਂ ਜ਼ਮੀਨਾਂ ਜਮੂਨਾਂ ਗਹਿਣੇ ਰੱਖ ਕੇ ਬੈਂਕਾਂ ਦੀਆਂ ਲਿਮਟਾਂ ਬਣਾ ਕੇ ਪਹਿਲਾਂ ਘੱਲਣ 'ਤੇ ਜ਼ੋਰ ਲੱਗ ਜਾਂਦਾ, ਫਿਰ ਉਹਦੀ ਡੈੱਡ ਬਾਡੀ ਲਿਆਉਣ 'ਤੇ ਵਿਚਾਰੇ ਘਰਦਿਆਂ ਦਾ ਬਹੁਤ ਖਰਚਾ ਹੁੰਦਾ। ਸੋ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਖਰਚਾ ਜਿਹੜਾ ਨਾ ਹੋਵੇ, ਇਹਨਾਂ ਦੀ ਜਿਹੜੀ ਹੈਲਪ ਹੋ ਜਾਵੇ ਤੇ ਉੱਦਾਂ ਡੈੱਡ ਬਾਡੀ ਜਿਹੜੀ ਆ।
ਸਾਡੇ ਹਲਕੇ 'ਚ ਇੱਕ ਹੋਰ ਡੈਥ ਹੋਈ ਸੀ, ਅੰਤਿਮ ਸੰਸਕਾਰ ਤੁਸੀਂ ਪਰਿਵਾਰਾਂ ਦੇ।
ਇਸ ਮੌਕੇ ਮ੍ਰਿਤਕ ਨੌਜਵਾਨ ਸੁਖਜਿੰਦਰ ਸਿੰਘ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਦੇ ਪੁੱਤਰ ਦੀ ਵਿਦੇਸ਼ ਦੇ ਵਿੱਚ ਮੌਤ ਹੋ ਗਈ ਹੈ ਤੇ ਹੁਣ ਇਹ ਮੰਤਰੀ ਕੁਲਦੀਪ ਧਾਲੀਵਾਲ ਨੂੰ ਵੀ ਅਪੀਲ ਕਰਦੇ ਆ ਕਿ ਉਹਨਾਂ ਦੇ ਪੁੱਤ ਨੂੰ ਉਹਨਾਂ ਨੇ ਆਖਰੀ ਰਸਮਾਂ ਕਰਨੀਆਂ ਨੇ, ਕਿ ਉਹ ਉਹਨਾਂ ਦੇ ਪੁੱਤ ਨੂੰ ਵਾਪਸ ਲੈ ਆਉਣ।
ਕੀ ਗੱਲ ਹੋਈ ਬੇਟੇ ਨੂੰ ਸਾਰੇ ਦੱਸੋ।
ਸੁਖਜਿੰਦਰ ਸਿੰਘ।
ਬੇਟੇ ਦਾ ਕੀ ਨਾਮ ਜੀ?
ਸੁਖਜਿੰਦਰ।
ਤੇ ਕੀ ਗੱਲ ਹੋਈ ਜੀ?
ਹਾਰਟ ਅਟੈਕ ਹੋਇਆ।
ਮੰਤਰੀ ਸਾਹਿਬ ਪਹੁੰਚੇ ਆ ਘਰ, ਕੀ ਬੇਨਤੀ ਕੀਤੀ ਹੈ, ਕਿਸ ਤਰੀਕੇ ਨਾਲ ਡੈੱਡ ਬੋਡੀ ਲਗਾਉਣ ਦੀ?
ਮੈਂ ਬੇਨਤੀ ਹੈ ਵੀ ਸਾਨੂੰ ਡੈੱਡ ਬੋਡੀ ਚਾਹੀਦੀ ਆ, ਖਰਚਾ ਨਹੀਂ ਅਸੀਂ ਲਾ ਸਕਦੇ।
ਕਿੰਨੇ ਚਿਰ ਤੋਂ ਬੇਟਾ ਗਿਆ ਸੀ ਤੇ ਕਿੰਨੇ ਭੈਣ ਭਰਾ ਸੀ?
ਤਿੰਨ ਭੈਣਾਂ ਤੇ ਭਰਾ ਹੈ ਛੋਟਾ।
ਕਿੰਨੇ ਚਿਰ ਤੋਂ ਗਿਆ ਸੀ ਉੱਥੇ?
5.25 ਸਾਲ।
ਕਿੰਨਾ ਚਿਰ ਪਹਿਲੋਂ ਘਰ ਆਇਆ ਸੀ, ਕਦੋਂ ਵਾਪਸ ਆਉਣਾ ਸੀ?
ਆਇਆ ਹੀ ਨਹੀਂ ਹਜੇ ਤੱਕ।
ਪਹਿਲੀ ਦੀ ਆਉਣਾ ਸੀ ਹੁਣ ਗਾਂਹ?
ਹਾਂ, ਪਹਿਲੀ ਵਾਰ ਜਨਵਰੀ 'ਚ ਆਉਣਾ ਸੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਕਾ ਵੀ ਸਾਨੂੰ ਬੋਡੀ ਚਾਹੀਦੀ ਹੈ, ਸਾਡੇ ਕੋਲ ਪੈਸੇ ਨਹੀਂ, ਸਾਡੀ ਮੰਗ ਇਹੋ ਹੀ।
ਮੈਰਿਡ ਕਿ ਅਨਮੈਰਿਡ ਸੀ?
ਹਾਂਜੀ।
ਭਾਵੇਂ ਕਿ ਸਾਡੇ ਸਮਾਜ ਦੇ ਵਿੱਚ ਬਾਹਰ ਜਾਣ ਦਾ ਕਰੇਜ਼ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈਂਦਾ ਪਿਆ, ਪਰ ਜਦੋਂ ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਹਰ ਇੱਕ ਦਾ ਦਿਲ ਵਲੂੰਧਰ ਜਾਂਦਾ ਏ।